ਭਾਰਤ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਕਈ ਰਿਆਸਤਾਂ ਹੁੰਦੀਆਂ ਸਨ। ਇਹਨਾਂ ਰਿਆਸਤਾਂ ਦੇ ਰਾਜਿਆਂ ਦੇ ਸ਼ੌਕ ਵੀ ਅਲੱਗ ਹੀ ਹੁੰਦੇ ਸੀ, ਪਰ ਇਹਨਾਂ ਸਭ ਵਿੱਚੋਂ ਪਟਿਆਲਾ ਰਿਆਸਤ ਦੇ ਸੱਤਵੇਂ Maharaja Bhupinder Singh ਦੀ ਗੱਲਬਾਤ ਸਭ ਰਾਜਿਆਂ ਤੋਂ ਅਲੱਗ ਹੀ ਸੀ। ਆਓ ਜਾਣਦੇ ਹਾਂ ਇਹਨਾਂ ਦੇ ਜੀਵਨ ਅਤੇ ਸ਼ੌਕਾਂ ਬਾਰੇ। Maharaja Bhupinder Singh ਦਾ ਜਨਮ ਬਾਰਾਂ ਅਕਤੂਬਰ ਅਠਾਰਾਂ ਸੌ ਇਕਿਆਨਵੇਂ ਨੂੰ ਮੋਤੀ ਬਾਗ ਪੈਲੇਸ ਵਿੱਚ ਹੋਇਆ। ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ ਮਾਤਾ ਦਾ ਨਾਮ ਮਹਾਰਾਣੀ ਜਸਮੇਰ ਕੌਰ ਸੀ ਅਤੇ ਉਹਨਾਂ ਦੇ ਪਿਤਾ ਦਾ ਨਾਮ ਮਹਾਰਾਜਾ ਰਜਿੰਦਰ ਸਿੰਘ ਸੀ। ਉਹਨਾਂ ਦੇ ਪਿਤਾ ਮਹਾਰਾਜਾ ਰਜਿੰਦਰ ਸਿੰਘ ਨੌਂ ਨਵੰਬਰ ਉੱਨੀ ਸੌ ਨੂੰ ਅਕਾਲ ਚਲਾਣਾ ਕਰ ਗਏ ਸਨ। ਮਹਾਰਾਜਾ ਭੁਪਿੰਦਰ ਸਿੰਘ ਨੇ ਲਾਹੌਰ ਦੇ ਐਚੀਸਨ ਕਾਲਜ ਤੋਂ ਪੜ੍ਹਾਈ ਪੂਰੀ ਕੀਤੀ ਸੀ। ਪਟਿਆਲਾ ਦਰਬਾਰ ਵਿੱਚ ਚੱਲ ਰਹੀਆਂ ਸਾਜ਼ਿਸ਼ਾਂ ਦੇ ਚੱਲਦੇ ਮਹਾਰਾਜੇ ਦੀ ਜਾਨ ਨੂੰ ਖਤਰਾ ਹੋਣ ਦੇ ਕਾਰਨ ਉਹਨਾਂ ਨੂੰ ਧੌਲਪੁਰ ਰਿਆਸਤ ਵਿੱਚ ਭੇਜ ਦਿੱਤਾ ਗਿਆ ਸੀ। ਮਹਾਰਾਜਾ ਭੁਪਿੰਦਰ ਸਿੰਘ ਸੰਨ ਉੱਨੀ ਸੌ ਦੀ ਸ਼ੁਰੂਆਤ ਵਿੱਚ ਆਪਣੇ ਪਿਤਾ ਦੀ ਮੌਤ ਦੇ ਕੁਝ ਮਹੀਨੇ ਪਹਿਲਾਂ ਹੀ ਪਟਿਆਲਾ ਵਾਪਸ ਆਏ। ਨੌਂ ਸਾਲ ਦੀ ਛੋਟੀ ਉਮਰ ਵਿੱਚ ਨੌਂ ਨਵੰਬਰ ਸੰਨ ਉੱਨੀ ਸੌ ਨੂੰ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਮਹਾਰਾਜਾ ਭੁਪਿੰਦਰ ਸਿੰਘ ਪਟਿਆਲਾ ਦੇ ਮਹਾਰਾਜਾ ਬਣੇ। ਰੈਜ਼ੀਡੈਂਸ ਦੀ ਇੱਕ ਪਰਿਸ਼ਦ ਨੇ ਮਹਾਰਾਜੇ ਦੇ ਨਾਮ ਤੇ ਰਾਜ ਕੀਤਾ, ਜਦੋਂ ਤੱਕ ਮਹਾਰਾਜੇ ਨੇ ਇੱਕ ਅਕਤੂਬਰ ਸੰਨ ਉੱਨੀ ਸੌ ਨੌਂ ਨੂੰ ਆਪਣੇ ਅਠਾਰ੍ਹਵੇਂ ਜਨਮਦਿਨ ਤੋਂ ਕੁਝ ਸਮਾਂ ਪਹਿਲਾਂ ਆਂਸ਼ਿਕ ਸ਼ਕਤੀ ਨਹੀਂ ਲੈ ਲਈ ਅਤੇ ਤਿੰਨ ਨਵੰਬਰ ਉੱਨੀ ਸੌ ਦਸ ਨੂੰ ਭਾਰਤ ਦੇ ਵਾਇਸਰਾਏ ਮਿੰਟੋ ਦੇ ਚੌਥੇ ਅਰਲ ਦੁਆਰਾ ਉਹਨਾਂ ਨੂੰ ਸਾਰੀਆਂ ਸ਼ਕਤੀਆਂ ਪ੍ਰਦਾਨ ਕੀਤੀਆਂ ਗਈਆਂ। ਮਹਾਰਾਜਾ ਪਟਿਆਲਾ ਵਿੱਚ ਬੋਲਡ ਵਾਸਤੂ ਸ਼ਿਲਪ ਡਿਜ਼ਾਈਨ ਵਾਲੀਆਂ ਇਮਾਰਤਾਂ ਦੇ ਨਿਰਮਾਣ ਲਈ ਜਾਣੇ ਜਾਂਦੇ ਸੀ, ਜਿਨ੍ਹਾਂ ਵਿੱਚ ਸ਼੍ਰੀ ਕਾਲੀ ਦੇਵੀ ਮੰਦਿਰ ਵੀ ਸ਼ਾਮਿਲ ਹੈ। ਮਹਾਰਾਜਾ ਭੁਪਿੰਦਰ ਸਿੰਘ ਨੇ ਪਟਿਆਲਾ ਵਿੱਚ ਇੱਕ ਅਨੋਖੀ ਮੋਨੋਰੇਲ ਪ੍ਰਣਾਲੀ ਦਾ ਸਥਾਪਨ ਕੀਤਾ, ਜਿਹਨੂੰ ਪਟਿਆਲਾ ਸਟੇਟ ਮੋਨੋਰੇਲ ਟ੍ਰੇਨਵੇਜ਼ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ। ਮਹਾਰਾਜਾ ਭੁਪਿੰਦਰ ਸਿੰਘ ਨੇ ਸੰਨ ਉੱਨੀ ਸੌ ਸਤਾਰਾਂ ਵਿੱਚ ਸਟੇਟ ਬੈਂਕ ਆਫ ਪਟਿਆਲਾ ਦੀ ਸਥਾਪਨਾ ਕੀਤੀ। ਮਹਾਰਾਜਾ ਭੁਪਿੰਦਰ ਸਿੰਘ ਨੇ ਰਾਸ਼ਟਰ ਸੰਘ ਵਿੱਚ ਭਾਰਤ ਦੀ ਨੁਮਾਇੰਦਗੀ ਕੀਤੀ। ਉੱਨੀ ਸੌ ਛੱਬੀ ਤੋਂ ਉੱਨੀ ਸੌ ਅਠੱਤੀ ਵਿੱਚ ਦਸ ਸਾਲਾਂ ਲਈ ਚੈਂਬਰ ਆਫ ਪ੍ਰਿੰਸਸ ਦੇ ਚਾਂਸਲਰ ਰਹੇ ਅਤੇ ਗੋਲਮੇਜ਼ ਕਾਨਫਰੰਸਾਂ ਵਿੱਚ ਇੱਕ ਡੈਲੀਗੇਟ ਰਹੇ। ਚੈਂਬਰ ਆਫ ਪ੍ਰਿੰਸਸ ਦੇ ਚਾਂਸਲਰ ਦੇ ਰੂਪ ਵਿੱਚ ਆਪਣੇ ਕਾਰਜਕਾਲ ਦੇ ਦੌਰਾਨ ਮਹਾਰਾਜਾ ਭੁਪਿੰਦਰ ਸਿੰਘ ਨੇ ਵੱਖ-ਵੱਖ ਨਿਆਂਇਕ ਅਤੇ ਪ੍ਰਸ਼ਾਸਕੀ ਮਾਮਲਿਆਂ ਵਿੱਚ ਰਿਆਸਤਾਂ ਦੇ ਅਧਿਕਾਰਾਂ ਲਈ ਲੜਾਈ ਲੜੀ। ਹਾਲਾਂਕਿ ਮਹਾਰਾਜੇ ਦੇ ਪ੍ਰਸਤਾਵਾਂ ਨੂੰ ਬ੍ਰਿਟਿਸ਼ ਰਾਜ ਨੇ ਰੱਦ ਕਰ ਦਿੱਤਾ ਸੀ ਅਤੇ ਇੱਕੀ ਤੋਪਾਂ ਵਾਲੇ ਵੱਡੇ ਰਾਜਾਂ ਨੇ ਵੀ ਉਹਨਾਂ ਦੇ ਯਤਨਾਂ ਵਿੱਚ ਉਹਨਾਂ ਦਾ ਸਮਰਥਨ ਨਹੀਂ ਕੀਤਾ ਸੀ। ਚਾਂਸਲਰਸ਼ਿਪ ਲਈ ਹੋਈਆਂ ਚੋਣਾਂ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਦੇ ਚਚੇਰੇ ਭਰਾ ਉਦੈਭਾਨ ਸਿੰਘ ਅਤੇ ਧੌਲਪੁਰ ਦੇ ਮਹਾਰਾਜਾ ਰਾਣਾ ਨੇ ਮਹਾਰਾਜੇ ਨੂੰ ਚੁਣੌਤੀ ਦਿੱਤੀ ਸੀ ਅਤੇ ਬਾਅਦ ਵਿੱਚ ਉਸ ਚੁਣੌਤੀ ਵਿੱਚ ਉਹ ਹਾਰ ਗਏ ਸੀ। ਮਹਾਰਾਜੇ ਨੇ ਪਹਿਲੇ ਵਿਸ਼ਵ ਯੁੱਧ ਵਿੱਚ ਫਰਾਂਸ, ਬੈਲਜੀਅਮ, ਇਟਲੀ ਅਤੇ ਫਲਸਤੀਨ ਵਿੱਚ ਜਨਰਲ ਸਟਾਫ ਦੇ ਆਨਰੇਰੀ ਲੈਫਟੀਨੈਂਟ ਕਰਨਲ ਵਜੋਂ ਸੇਵਾ ਨਿਭਾਈ ਅਤੇ ਉੱਨੀ ਸੌ ਅਠਾਰਾਂ ਵਿੱਚ ਆਨਰੇਰੀ ਮੇਜਰ ਜਨਰਲ ਅਤੇ ਉੱਨੀ ਸੌ ਇਕੱਤੀ ਵਿੱਚ ਆਨਰੇਰੀ ਲੈਫਟੀਨੈਂਟ ਜਨਰਲ ਵਜੋਂ ਨਿਯੁਕਤ ਹੋਏ ਸੀ। ਪਹਿਲੇ ਵਿਸ਼ਵ ਯੁੱਧ ਦੌਰਾਨ ਮਹਾਰਾਜੇ ਨੇ ਉੱਨੀ ਸੌ ਅਠਾਰਾਂ ਵਿੱਚ ਇੰਪੀਰੀਅਲ ਵਾਰ ਕੈਬਨਿਟ ਅਤੇ ਇੰਪੀਰੀਅਲ ਵਾਰ ਕਾਨਫਰੰਸ ਵਿੱਚ ਵੀ ਸੇਵਾ ਨਿਭਾਈ। ਪਹਿਲੇ ਵਿਸ਼ਵ ਯੁੱਧ ਦੌਰਾਨ ਮਹਾਰਾਜੇ ਨੂੰ ਤਰਤਾਲੀ ਤਗਮੇ ਦਿੱਤੇ ਗਏ ਸਨ। ਹਿਮਾਚਲ ਪ੍ਰਦੇਸ਼ ਦੇ ਚੈਲ ਮਿਲਟਰੀ ਸਕੂਲ ਦੀਆਂ ਜ਼ਿਆਦਾਤਰ ਇਮਾਰਤਾਂ ਮਹਾਰਾਜਾ ਨੇ ਭਾਰਤ ਸਰਕਾਰ ਨੂੰ ਦਾਨ ਕੀਤੀਆਂ ਸਨ। ਮਹਾਰਾਜਾ ਭੁਪਿੰਦਰ ਸਿੰਘ ਮੁੱਖ ਤੌਰ ਤੇ ਆਪਣੀ ਫਜ਼ੂਲ ਖਰਚੀ ਲਈ ਜਾਣੇ ਜਾਂਦੇ ਹਨ। ਆਪਣੇ ਜੀਵਨ ਕਾਲ ਦੌਰਾਨ ਮਹਾਰਾਜੇ ਨੇ ਇੱਕ ਉਦਾਰ ਮੇਜ਼ਬਾਨ ਹੋਣ, ਸ਼ਾਨਦਾਰ ਪਾਰਟੀਆਂ ਕਰਨ ਅਤੇ ਦੁਨੀਆ ਭਰ ਦੇ ਡਾਕਟਰਾਂ, ਕਲਾਕਾਰਾਂ ਅਤੇ ਪਤਵੰਤਿਆਂ ਦੀ ਮੇਜ਼ਬਾਨੀ ਕਰਨ ਲਈ ਪ੍ਰਸਿੱਧੀ ਪ੍ਰਾਪਤ ਕੀਤੀ ਸੀ। ਉਹ ਕਾਰਾਂ, ਰਤਨ, ਤਗਮੇ, ਪੇਂਟਿੰਗਾਂ, ਘੜੀਆਂ, ਵਾਈਨ ਅਤੇ ਯੂਰਪ ਵਿੱਚ ਫਜ਼ੂਲ ਖਰਚ ਸਮੇਤ ਵੱਖ-ਵੱਖ ਚੀਜ਼ਾਂ ਦੇ ਸੰਗ੍ਰਹਿ ਲਈ ਜਾਣੇ ਜਾਂਦੇ ਸੀ। ਉੱਨੀ ਸੌ ਪੱਚੀ ਵਿੱਚ ਮਹਾਰਾਜੇ ਨੇ ਕਾਰਟੀਅਰ ਨੂੰ ਹੁਣ ਤੱਕ ਦਾ ਸਭ ਤੋਂ ਵੱਡਾ ਏਕਲ ਆਰਡਰ ਦਿੱਤਾ, ਜੋ ਇੱਕ ਨੈਕਲੇਸ ਸੀ, ਜੋ ਪਟਿਆਲਾ ਨੈਕਲਸ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਜਿਸ ਦੀ ਕੀਮਤ ਉਸ ਟਾਈਮ ਲਗਭਗ ਇੱਕ ਹਜ਼ਾਰ ਮਿਲੀਅਨ ਸੀ। ਉਹਨਾਂ ਦੀ ਇੱਕ ਪਤਨੀ ਮਹਾਰਾਣੀ ਬਖਤਾਵਰ ਕੌਰ ਨੇ ਸੰਨ ਉੱਨੀ ਸੌ ਗਿਆਰਾਂ ਦੇ ਦਿੱਲੀ ਦਰਬਾਰ ਦੌਰਾਨ ਭਾਰਤ ਦੀਆਂ ਔਰਤਾਂ ਵੱਲੋਂ ਯੂਨਾਈਟਿਡ ਕਿੰਗਡਮ ਦੀ ਰਾਣੀ ਮੈਰੀ ਨੂੰ ਇੱਕ ਹਾਰ ਭੇਟ ਕੀਤਾ। ਮਹਾਰਾਜਾ ਭੁਪਿੰਦਰ ਸਿੰਘ ਪਹਿਲਾ ਭਾਰਤੀ ਸੀ ਜਿਸ ਨੇ ਆਪਣਾ ਨਿੱਜੀ ਜਹਾਜ਼ ਖਰੀਦਿਆ ਅਤੇ ਪਟਿਆਲਾ ਵਿੱਚ ਇੱਕ ਹਵਾਈ ਪੱਟੀ ਬਣਾਈ ਸੀ। ਉਸ ਕੋਲ ਮੁੰਬਈ ਅਤੇ ਜੂਹੂ ਵਿੱਚ ਵੀ ਜਾਇਦਾਦਾਂ ਸਨ। ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ ਸ਼ਾਹੀ ਜੀਵਨ ਸ਼ੈਲੀ ਅਤੇ ਉਹਨਾਂ ਦੀ ਵਿਸ਼ਾਲ ਖੁਰਾਕ ਦੀਆਂ ਕਹਾਣੀਆਂ ਅੱਜ ਵੀ ਲੋਕਾਂ ਨੂੰ ਹੈਰਾਨ ਕਰਦੀਆਂ ਹਨ। ਬ੍ਰਿਟਿਸ਼ ਅਫਸਰ ਉਹਨਾਂ ਦੀ ਜੀਵਨ ਸ਼ੈਲੀ ਦੇਖ ਕੇ ਹੈਰਾਨ ਰਹਿ ਗਏ। ਪਰਾਠੇ ਅਤੇ ਕਬਾਬ ਦੇ ਸ਼ੌਕੀਨ ਮਹਾਰਾਜਾ ਬਾਰੇ ਕਿਹਾ ਜਾਂਦਾ ਹੈ ਕਿ ਉਹ ਇਕੱਲਾ ਹੀ ਪੰਜ ਲੋਕਾਂ ਦੇ ਬਰਾਬਰ ਭੋਜਨ ਖਾਂਦਾ ਸੀ। ਇਤਿਹਾਸਕਾਰ ਡੋਮਿਨਿਕ ਲੈਪੀਅਰ ਅਤੇ ਲੈਰੀ ਕੋਲਿਨਜ਼ ਦੀ ਕਿਤਾਬ ਫਰੀਡਮ ਐਟ ਮਿਡਨਾਈਟ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ ਕਿ ਮਹਾਰਾਜਾ ਭੁਪਿੰਦਰ ਸਿੰਘ ਦੀ ਭੁੱਖ ਇੰਨੀ ਜ਼ਿਆਦਾ ਸੀ ਕਿ ਉਹ ਇੱਕ ਦਿਨ ਵਿੱਚ ਦਸ ਸੇਰ ਭੋਜਨ ਖਾ ਲੈਂਦੇ ਸਨ। ਮਹਾਰਾਜਾ ਭੁਪਿੰਦਰ ਸਿੰਘ ਦੀ ਸ਼ਾਹੀ ਰਸੋਈ ਭਾਰਤ ਦੀਆਂ ਸਭ ਤੋਂ ਆਲੀਸ਼ਾਨ ਰਸੋਈਆਂ ਵਿੱਚੋਂ ਇੱਕ ਸੀ। ਇਸ ਵਿੱਚ ਪੰਜਾਹ ਤੋਂ ਵੱਧ ਰਸੋਈਏ ਅਤੇ ਮਾਹਰ ਸ਼ੈਫ ਕੰਮ ਕਰਦੇ ਸਨ। ਉਹਨਾਂ ਨੂੰ ਲਖਨਊ, ਅਵਧ, ਕਾਬਲ ਅਤੇ ਅਫਗਾਨਿਸਤਾਨ ਤੋਂ ਬੁਲਾਇਆ ਗਿਆ ਸੀ। ਹਰ ਰੋਜ਼ ਚਾਲੀ ਪੰਜਾਹ ਤਰ੍ਹਾਂ ਦੇ ਪਕਵਾਨ ਤਿਆਰ ਕੀਤੇ ਜਾਂਦੇ, ਜਿਨ੍ਹਾਂ ਨੂੰ ਚਾਂਦੀ ਅਤੇ ਸੋਨੇ ਦੀਆਂ ਪਲੇਟਾਂ ਵਿੱਚ ਪਰੋਸਿਆ ਜਾਂਦਾ ਸੀ। ਕਈ ਵਾਰ ਹੀਰਿਆਂ ਅਤੇ ਮੋਤੀਆਂ ਨਾਲ ਜੜੀਆਂ ਪਲੇਟਾਂ ਵੀ ਵਰਤੀਆਂ ਜਾਂਦੀਆਂ ਸਨ। ਮਹਾਰਾਜਾ ਭੁਪਿੰਦਰ ਸਿੰਘ ਬਾਰੇ ਕਿਹਾ ਜਾਂਦਾ ਹੈ ਕਿ ਉਹ ਛੇ ਫੁੱਟ ਚਾਰ ਇੰਚ ਲੰਬੇ ਸਨ। ਮਹਾਰਾਜਾ ਨਾ ਸਿਰਫ ਖਾਣ ਪੀਣ ਦੇ ਸ਼ੌਕੀਨ ਸਨ, ਸਗੋਂ ਉਹਨਾਂ ਦੇ ਹੋਰ ਸ਼ੌਕ ਵੀ ਘੱਟ ਮਸ਼ਹੂਰ ਨਹੀਂ ਸਨ। ਉਸ ਦੇ ਹਰਮ ਵਿੱਚ ਸਾਢੇ ਤਿੰਨ ਸੌ ਔਰਤਾਂ ਸਨ। ਉਸ ਦੇ ਕੋਲ ਪੰਜ ਸੌ ਸ਼ਾਨਦਾਰ ਪੋਲੋ ਘੋੜੇ ਸਨ। ਇਤਿਹਾਸ ਵਿੱਚ ਬਹੁਤ ਘੱਟ ਰਾਜੇ ਹੋਏ ਹਨ ਜਿਨ੍ਹਾਂ ਦੀ ਖੁਰਾਕ ਇੰਨੀ ਮਸ਼ਹੂਰ ਹੈ। ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ ਮੌਤ ਤੇਈ ਮਾਰਚ ਉੱਨੀ ਸੌ ਅਠੱਤੀ ਨੂੰ ਖਰਾਬ ਸਿਹਤ ਕਾਰਨ ਹੋਈ। ਉਹਨਾਂ ਦੀ ਮੌਤ ਪਟਿਆਲਾ ਵਿੱਚ ਹੋਈ ਸੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਜੁੜੇ ਰਹੋ ਸਾਡੇ ਚੈਨਲ Lovepreet Talks ਦੇ ਨਾਲ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਜਲਦੀ ਕਿਸੇ ਨਵੇਂ ਟੌਪਿਕ ਦੇ ਨਾਲ। ਤਦ ਤੱਕ ਲਈ ਧੰਨਵਾਦ।